ਅੱਜ ਭੈਣ ਜੀ, ਅੱਜ ਤਾਜਪੋਸ਼ੀ ਹੋਈ ਹੈ, ਕਿਵੇਂ ਦਾ ਮਹਿਸੂਸ ਕਰ ਰਹੇ ਹੋ?
ਬਹੁਤ ਵਧੀਆ, ਬਹੁਤ ਖੁਸ਼ ਹਾਂ।
ਕੀ ਕਹਿਣਾ ਚਾਹੋਗੇ?
ਸਭ ਤੋਂ ਪਹਿਲਾਂ ਤੇ ਮੈਂ ਪਰਮਾਤਮਾ ਦਾ ਸ਼ੁਕਰੀਆ ਕਰਾਂਗੀ। ਬਾਕੀ ਜਿੰਨੇ ਵੀ ਮੇਰੀਆਂ ਇੱਥੇ ਭੈਣਾਂ ਭਰਾ ਨੇ, ਸਾਰਿਆਂ ਨੂੰ ਮੇਰੀ ਸਤਿ ਸ਼੍ਰੀ ਅਕਾਲ। ਬਾਕੀ ਮਾਲਕ ਦੀ ਮੇਰੇ ਤੇ ਮਿਹਰ ਹੋਈ ਹੈ ਤੇ ਸਭ ਦੇ ਸਾਥ ਨਾਲ ਤੇ ਸਭ ਦੇ ਵਿਸ਼ਵਾਸ ਨਾਲ ਇਹ ਜਿਹੜੀ ਮੈਨੂੰ ਪ੍ਰਧਾਨਗੀ ਮਿਲੀ ਹੈ, ਮੈਂ ਉਹ ਪੂਰੀ ਇਮਾਨਦਾਰੀ ਨਾਲ ਨਿਭਾਵਾਂਗੀ।
ਜੋ ਸ਼ਹਿਰ ਵਾਸੀਆਂ ਸਮੱਸਿਆਵਾਂ ਨੇ, ਉਹਨੂੰ ਕਿਵੇਂ ਫਿਰ ਸਮੇਟ ਕਰੋਗੇ?
ਜਿਹੜੀਆਂ ਚੱਲ ਰਹੀਆਂ, ਉਹਨਾਂ ਨੂੰ ਦੇਖਾਂਗੀ ਤੇ ਪੂਰੀ ਕਰਨ ਦੀ ਕੋਸ਼ਿਸ਼ ਕਰਾਂਗੀ ਵੀ ਜੋ ਵੀ ਕੰਮ ਇੱਥੇ ਚੱਲਦੇ ਪਏ ਆ, ਉਹਨਾਂ ਨੂੰ ਕਰਾਂਗੀ।
ਅੱਜ ਡੇਰਾ ਬਾਬਾ ਨਾਨਕ ਦੀ ਜਿਹੜੀ ਮਿਊਨਿਸਪਲ ਕਮੇਟੀ ਦੀ ਇਲੈਕਸ਼ਨ ਹੋ ਕੇ ਹਟੀ ਆ, ਉਹਦੇ ਸਬੰਧ 'ਚ ਅੱਜ ਜਿਹੜੀ ਉਹਨਾਂ ਨੂੰ ਚੇਅਰ ਤੇ ਬਿਠਾਉਣ ਦੀ ਜਿਹੜੀ ਰਸਮ ਸੀਗੀ, ਉਹ ਪੂਰੀ ਹੋਈ ਆ। ਤਾਂ ਪਿਛਲੇ ਦਿਨਾਂ 'ਚ ਬਹੁਤ ਵੱਡੀ ਪੱਧਰ ਤੇ ਲੋਕਾਂ ਨੇ, ਡੇਰਾ ਬਾਬਾ ਨਾਨਕ ਵਾਲਿਆਂ ਨੇ ਆਪਣੀ ਮਨਪਸੰਦ ਦੇ ਜਿਹੜੇ ਕੌਂਸਲਰ ਆਮ ਆਦਮੀ ਪਾਰਟੀ ਦੇ ਬਣਾਏ, ਜਿਹਦੇ ਵਿੱਚ ਸ਼ਿਖਾ ਗੁਪਤਾ ਜੀ ਨੂੰ ਆਪਾਂ ਪ੍ਰੈਜ਼ੀਡੈਂਟ ਲਾਇਆ ਔਰ ਵਾਈਸ ਪ੍ਰੈਜ਼ੀਡੈਂਟ ਜਿਹੜਾ ਵਾ ਕੁਲਵਿੰਦਰ ਸਿੰਘ ਜੁਗਨੂ ਬਾਬਾ ਜੀ, ਉਹਨਾਂ ਨੂੰ ਲਾਇਆ। ਅੱਜ ਉਹਦੀ ਜਿਹੜੀ ਰਸਮੀ ਜਿਹੜਾ ਸੀਗਾ ਉਹਨਾਂ ਦਾ, ਉਹਦੇ ਸਬੰਧ 'ਚ ਅੱਜ ਮੈਂ ਆਇਆ। ਹੁਣੇ ਮੈਂ ਚੇਅਰ ਤੇ ਬਿਠਾ ਕੇ ਅੱਗੋਂ ਹੁਣ ਇਹਨਾਂ ਦੀ ਸਪੁਰਦਾਰੀ ਜਿਹੜੀ ਸ਼ਹਿਰ ਦੀ ਉਹਨਾਂ ਦੇ ਹੱਥ 'ਚ ਦੇ ਕੇ ਚੱਲਿਆ। ਤਾਂ ਮੈਨੂੰ ਪੂਰੀ ਉਮੀਦ ਹੈ ਕਿ ਇਹ ਬੜੀ ਵਧੀਆ ਢੰਗ ਨਾਲ, ਤੋਂ ਇਸ ਪਰਿਵਾਰ ਨੂੰ ਪਿਛਲਾ ਤਜਰਬਾ ਵੀ ਆ, ਕਿਉਂ ਇਹਨਾਂ ਦੇ ਸਹੁਰਾ ਸਾਹਿਬ ਦੀ ਜਿਹੜੀ ਬੇਟੀ ਨੂੰ ਅੱਜ ਬਿਠਾਇਆ ਤੇ ਸਹੁਰਾ ਸਾਹਿਬ ਪਿਛਲੇ 15-20 ਸਾਲ ਤੋਂ ਸ਼ਹਿਰ 'ਚ ਪ੍ਰੈਜ਼ੀਡੈਂਟ ਰਹੇ ਨੇ ਔਰ ਉਹਨਾਂ ਦਾ ਆਪਣਾ ਸਿਆਸੀ ਤਜਰਬਾ ਵੀ ਪਰਿਵਾਰ ਦਾ ਹੈਗਾ ਔਰ ਇੱਕ ਇਮਾਨਦਾਰੀ ਜਿਹੜੀ ਆ, ਉਹ ਵੀ ਬੜੀ ਵੱਡੀ ਚੀਜ਼ ਆ ਜਿਹੜੀ ਪ੍ਰੇਮ ਸਾਗਰ ਗੁਪਤਾ ਜੀ ਨੂੰ ਵੇਖਣ ਨੂੰ ਮਿਲੀ। ਨੇ ਇੱਕ ਵਾਰੀ ਕੋਈ ਪ੍ਰੈਜ਼ੀਡੈਂਟ ਸ਼ਹਿਰ ਦਾ ਬਣ ਜੇ ਤਾਂ ਤਿੰਨ ਚਾਰ ਪੁਸ਼ਤਾਂ ਉਹਦੀਆਂ ਤਰ ਜਾਂਦੀਆਂ ਨੇ। ਤੇ ਅੱਜ ਵੀ ਉਹਦਾ ਪਰਿਵਾਰ ਜਿਸ ਹਿਸਾਬ ਨਾਲ ਡੇਰਾ ਬਾਬਾ ਨਾਨਕ 'ਚ ਕਿਰਤ ਕਰਕੇ ਰੋਟੀ ਕਮਾ ਕੇ ਖਾਣ ਡਿਆ, ਤਾਂ ਮੈਨੂੰ ਪਤਾ ਪਿਓ ਦੀ ਲਾਗ ਜ਼ਰੂਰ ਉਹਨਾਂ ਦੇ ਖੂਨ 'ਚ ਹੋਏਗੀ ਔਰ ਜਿਸ ਤਰ੍ਹਾਂ ਉਹਨਾਂ ਦੇ ਫਾਦਰ ਸਾਹਿਬ ਨੇ ਸ਼ਹਿਰ ਦੀ ਸੇਵਾ ਕੀਤੀ ਆ, ਇਹ ਪਰਿਵਾਰ ਵੀ ਉਸੇ ਤਰ੍ਹਾਂ ਸ਼ਹਿਰ ਦੀ ਸੇਵਾ ਜ਼ਰੂਰ ਕਰੇਗਾ।
ਬਹੁਤ ਖੁਸ਼ੀ ਦੀ, ਬਹੁਤ ਜ਼ਿਆਦਾ ਖੁਸ਼ੀ ਹੋਈ ਹੈ, ਕਿਉਂਕਿ ਮੇਰੇ ਫਾਦਰ ਸਾਹਿਬ ਪਹਿਲਾਂ ਤਿੰਨ ਵਾਰ ਪ੍ਰਧਾਨ ਰਹੇ ਆ, 82 ਚ, 92 ਚ ਤੇ 2002 ਚ, ਤੇ ਦੁਬਾਰਾ 2025 ਚ ਪਰਮਾਤਮਾ ਨੇ ਇਹ ਮਿਹਰ ਬਖਸ਼ੀ ਆ ਤੇ ਅਸੀਂ ਜੋ ਲੋਕਾਂ ਦੇ ਕੰਮ ਪੈਂਡਿੰਗ ਪਏ ਦੇ ਨੇ, ਸਾਰੇ ਪਹਿਲ ਦੇ ਆਧਾਰ ਤੇ ਕਰਾਂਗੇ। ਜੋ ਵੀ ਕਿਸੇ ਨੂੰ ਮੁਸ਼ਕਲ ਆ, ਜੋ ਕੰਮ ਪੈਂਡਿੰਗ ਨੇ, ਜਿੰਨੇ ਵੀ ਕੰਮ ਪੈਂਡਿੰਗ ਕਿਸੇ ਤਰ੍ਹਾਂ ਦੇ ਵੀ ਨੇ, ਸਾਨੂੰ ਜੋ ਮਰਜ਼ੀ ਕਰਨਾ ਪਵੇ, ਜਿੱਥੇ ਮਰਜ਼ੀ ਜਾਣਾ ਪਵੇ, ਸੀਐਮ ਸਾਹਿਬ ਕੋਲ ਜਾਣਾ ਪਵੇ, ਸਾਨੂੰ ਕਿਸੇ ਮੰਤਰੀ ਕੋਲ ਜਾਣਾ ਪਵੇ, ਰੰਧਾਵਾ ਸਾਹਿਬ ਨੂੰ ਨਾਲ ਲੈ ਕੇ ਅਸੀਂ ਉਹਨਾਂ ਦੇ ਰਹਿਨੁਮਾਈ ਹੇਠ ਮਤਲਬ ਜੰਗੀ ਪੱਧਰ ਤੇ ਕੰਮ ਕਰਾਂਗੇ, ਇਹ ਨਹੀਂ ਕਿ ਛੋਟੇ ਪੱਧਰ ਤੇ।